ਇਹਨੂੰ ਕੀ ਹੋ ਗਿਆ ਹੁਣ? ਕੀ ਬਿਮਾਰੀ ਪੈ ਗਈ ਤੈਨੂੰ? ਹਾਲੇ ਕੁਝ ਦਿਨ ਪਹਿਲਾਂ ਤਾਂ ਸਰਵਿਸ ਕਰਾਈ ਸੀ। ਬੱਸ ਵੀ ਆ ਗਈ। ਚਲੋ ਉਹ ਤੇ ਚੜ੍ਹ ਜਾਨਾ, ਆਪੇ ਕੋਈ ਨਾ ਕੋਈ ਆਫਿਸ 'ਚ ਆ ਕੇ ਗੱਡੀ ਲੈ ਜਾਊਗਾ।
ਬਾਪੂ, ਅੱਜ ਫੇਰ ਕਿੱਧਰ ਨੂੰ ਝੋਲਾ ਚੁੱਕ ਲਿਆ?
ਓਏ, ਬਿਜਲੀ ਦਫ਼ਤਰ ਚੱਲਿਆ, ਮੀਟਰ ਲਵਾਉਣਾ, ਨਵਾਂ ਸੜ ਗਿਆ ਸੀ।
ਤੈਨੂੰ ਤਾਂ ਕਾਫੀ ਟਾਈਮ ਹੋ ਗਿਆ, ਹਾਲੇ ਲੱਗਿਆ ਨਹੀਂ?
ਓਏ, ਪੂਰਾ 1 ਮਹੀਨਾ ਤੇ 10 ਦਿਨ ਹੋ ਗਏ ਆ।
ਫਾਈਲ ਪੂਰੀ ਤਰ੍ਹਾਂ ਭਰੀ ਸੀ?
ਓਏ, ਫਾਈਲ ਵੀ ਪੂਰੀ ਤਰ੍ਹਾਂ ਭਰੀ ਆ ਤੇ ਹਰਜਾਨਾ ਵੀ ਪੂਰੀ ਤਰ੍ਹਾਂ।
ਫਿਰ ਦਿੱਕਤ ਕੀ ਹੈ? ਲੱਗਿਆ ਕਿਉਂ ਨਹੀਂ?
ਓਏ, ਇਮਾਨਦਾਰੀ ਦਾ ਹਰਜਾਨਾ ਵੀ ਤਾਂ ਭਰਨਾ ਹੋਇਆ ਨਾ। ਓਏ, ਆਪਾਂ ਹੋਏ ਇਮਾਨਦਾਰ ਬੰਦੇ ਤੇ ਬੇਈਮਾਨਾਂ ਨੂੰ ਤਾਂ ਅੱਖੋਂ ਦੁਖਦੇ ਆ।
200-400 ਮੂੰਹ ਤੇ ਮਾਰ।
ਐਂ 200-400 ਕਿਵੇਂ ਮੂੰਹ ਤੇ ਮਾਰ? ਓਏ, ਇੱਥੇ ਚੋਰੀਆਂ ਠੱਗੀਆਂ ਕੀਤੀਆਂ? ਉਹ ਢਿੱਲੀ ਜਿਹੀ ਪੈਂਟ ਵਾਲਾ ਕਲਰਕ ਨਾ ਮੈਨੂੰ ਦੋ ਤਿੰਨ ਵਾਰੀ ਸਿੱਧਾ ਹੀ ਕਹਿ ਚੁੱਕਾ। ਮੈਨੂੰ ਕਹਿੰਦਾ, "ਬਾਪੂ, ਫਾਈਲ ਨੂੰ ਰੇੜੂ ਲਾ, ਫੇਰ ਅੱਗੇ ਤੁਰਨੀ ਆ।"
ਉਹ ਫਿਰ ਉਹ ਸੱਚ ਹੀ ਕਹਿੰਦਾ ਹੈ। ਤੇਰੀ ਐਡੀ ਉਮਰ ਹੋ ਗਈ, ਤੈਨੂੰ ਹਾਲੇ ਇਹ ਨਹੀਂ ਪਤਾ ਕਿ ਦਫ਼ਤਰਾਂ ਦੇ ਕੰਮਕਾਰ ਕਿਵੇਂ ਹੁੰਦੇ ਨੇ। ਇਹ ਤਾਂ ਸਾਨੂੰ ਵੀ ਪਤਾ ਹੈ ਕਿ ਅੱਜ ਕੱਲ੍ਹ ਕੰਮ ਕਿਵੇਂ ਹੁੰਦੇ ਨੇ। ਬਿਨਾਂ ਪੈਸਿਆਂ ਤੋਂ ਕੋਈ ਕੰਮ ਨਹੀਂ ਹੁੰਦਾ।
ਮੈਂ ਤਾਂ 1 ਰੁਪਈਆ ਨਹੀਂ ਦੇਣਾ।
ਫਿਰੀ ਜਾ ਚੱਕਰ ਲਾਉਂਦਾ।
ਓਏ, ਇਹ ਵੀ ਗੱਲ ਨਾ ਉਹ ਢਿੱਲੀ ਜਿਹੀ ਪੈਂਟ ਵਾਲਾ ਕਲਰਕ ਮੈਨੂੰ ਕਹਿੰਦਾ ਸੀ। ਉਹ ਮੈਂ ਕਿਹਾ, ਤੂੰ ਚੱਕਰਾਂ ਦੀ ਪਰਵਾਹ ਨਾ ਕਰ, ਮੈਂ ਤਾਂ ਜਮਾਂ ਹੀ ਵਿਹਲਾ। ਮੈਂ ਕਿਹਾ, ਜੇ ਮੇਰੇ ਚੱਕਰਾਂ ਨੇ ਤੁਹਾਨੂੰ ਚੱਕਰਾਂ ਦੇ ਵਿੱਚ ਨਾ ਪਾਇਆ ਤਾਂ ਮੈਨੂੰ ਪਿਓ ਦਾ ਪੁੱਤ ਨਾ ਕਿਹੋ। ਮੇਰੀ ਗੱਲ ਸੁਣ ਕੇ ਨਾ ਉਹ ਢਿੱਲੀ ਜਿਹੀ ਪੈਂਟ ਵਾਲਾ ਹੱਸਿਆ ਬਹੁਤ ਜ਼ਿਆਦਾ। ਮੈਨੂੰ ਕਹਿੰਦਾ, "ਬਾਪੂ, ਮੈਂ ਤਾਂ ਕੰਮ ਕਰ ਦਿੰਦਾ, ਪਰ SDO ਸਾਹਿਬ ਨੇ ਪੈਸੇ ਲਏ ਬਿਨਾਂ ਕੰਮ ਨਹੀਂ ਕਰਨਾ।" ਮੈਂ ਕਿਹਾ, ਤੂੰ ਨਾ ਕੰਮ ਕਰਕੇ ਨਾ ਫਾਈਲ ਮੇਰੇ ਹੱਥ ਫੜਾ, SDO ਸਾਹਿਬ ਤੋਂ ਤਾਂ ਮੈਂ ਆਪੇ ਹੀ ਕਰਵਾ ਲੂੰ। ਮੈਂ ਕਿਹਾ, ਤੂੰ ਨਾਇਬ ਸਿੰਘ ਨੂੰ ਨਹੀਂ ਜਾਣਦਾ। ਬਈ ਇੱਕ ਗੱਲ ਆ ਵੈਸੇ ਕਾਕਾ, ਕਹਿੰਦੇ ਵੀ ਆਹ ਜਿਹੜਾ SDO Baldev Singh ਨਵਾਂ ਆਇਆ ਨਾ, ਕਹਿੰਦੇ ਬੜੇ ਪੈਸੇ ਲੈਂਦਾ ਆ, ਬੜੀ ਛਿੱਲ ਲਾਹੁੰਦਾ, ਅਮੀਰ ਗਰੀਬ ਸਭ ਇੱਕੋ ਰੱਸੇ ਧੱਕੀ ਤੁਰਿਆ ਆਉਂਦਾ।
ਇੱਥੇ ਘੱਟ ਕੋਈ ਵੀ ਨਹੀਂ ਕਰਦਾ ਬਾਪੂ, ਸਾਰੇ SDO Baldev Singh ਹੀ ਐ। ਉਹ ਤੂੰ ਸੁਣਿਆ ਨਹੀਂ, ਮੇਰਾ ਭਾਰਤ ਮਹਾਨ, 100 ਵਿੱਚੋਂ 99 ਬੇਈਮਾਨ। ਮੈਨੂੰ ਲੱਗਦਾ ਕੋਈ ਇੱਕ ਹੀ ਬਚਿਆ ਹੋਊ।
ਆਹੋ, ਤੇ ਉਹ ਤੇਰੇ ਸਾਹਮਣੇ ਬੈਠਾ ਆ, ਚੱਕਰ ਲਾਈ ਜਾਂਦਾ।
ਬਾਪੂ।
ਹਾਂ।
ਤੈਨੂੰ ਚਿੰਤਾ ਨਹੀਂ ਵੀ ਤੇਰਾ ਕੰਮ ਨਹੀਂ ਹੋ ਰਿਹਾ?
ਓਏ, ਮੈਨੂੰ ਚਿੰਤਾ ਕਾਹਦੀ? ਆਪਾਂ ਹੋਏ ਇਮਾਨਦਾਰ ਬੰਦੇ। ਓਏ, ਚਿੰਤਾ ਤਾਂ ਬੇਈਮਾਨਾਂ ਨੂੰ ਕਰਨੀ ਚਾਹੀਦੀ ਆ।
ਲੋਕਾਂ ਦਾ ਲਹੂ ਚੂਸ ਚੂਸ ਕੇ ਮਹਿਲ ਉਸਾਰ ਰੱਖੇ ਨੇ ਇਹਨਾਂ ਨੇ। ਹਰਾਮ ਖਾ ਖਾ ਹਰਾਮੀ ਬਣੇ ਬੈਠੇ ਨੇ। ਓ ਇਹਨਾਂ ਨੇ ਚਿੰਤਾ ਕਾਹਦੀ ਕਰਨੀ?
ਓਏ, ਚਿੰਤਾ ਕਰਾਉਣ ਵਾਲਾ ਤਾਂ ਆਪੇ ਕਰਾ ਲੈਂਦਾ ਹੈ। ਤੂੰ ਕਿਤੇ ਵੀ ਪਰਖ ਕਰ ਲਈਂ, ਇਹ ਜਿਹੜੇ ਇਹੋ ਜਿਹੇ ਬੇਈਮਾਨ ਬੰਦੇ ਹੁੰਦੇ ਆ ਨਾ, ਬਹੁਤਿਆਂ ਦੀ ਔਲਾਦ ਗਲਤ ਹੁੰਦੀ ਆ। ਕਿਸੇ ਦਾ ਪੁੱਤ ਨਸ਼ੇੜੀ ਹੁੰਦਾ ਆ, ਕਿਸੇ ਦਾ ਨਿਕੰਮਾ, ਕਿਸੇ ਦੀ ਤੀਵੀਂ ਬਦਕਾਰ ਹੋਊਗੀ, ਕਿਸੇ ਦੀ ਧੀ।
ਸਹੀ ਗੱਲ।
ਬਈ ਉਸ ਡਾਢੇ ਦੇ ਲੇਖੇ ਜੋਖੇ ਨਾ ਬੜੇ ਡਾਢੇ ਆ।
ਉਹ ਇਹਨਾਂ ਦੀਆਂ ਇੰਨੀਆਂ ਤਨਖਾਹਾਂ ਨੇ, ਫਿਰ ਵੀ ਇਹਨਾਂ ਦਾ ਢਿੱਡ ਨਹੀਂ ਭਰਦਾ। ਪੈਸੇ ਲਏ ਬਿਨਾਂ ਕੰਮ ਹੀ ਨਹੀਂ ਕਰਦੇ।
ਓਏ, ਢਿੱਡ ਭਰ ਜਾਂਦਾ, ਪਰ ਨੀਤ ਨਹੀਂ ਭਰਦੀ। ਭਾਂਡੇ ਸਿੱਧੇ ਪਏ ਭਰਦੇ ਆ। ਓਏ, ਮੂਧੇ ਭਾਂਡੇ ਵੀ ਕਦੇ ਭਰੇ ਆ?
ਮੰਗਦੇ ਤਾਂ ਭਿਖਾਰੀ ਹੁੰਦੇ ਨੇ, ਇਹ ਤਾਂ ਕੁਰਸੀਆਂ ਤੇ ਰਾਜਿਆਂ ਵਾਂਗ ਬੈਠੇ ਨੇ, ਫਿਰ ਵੀ ਮੰਗੀ ਜਾਂਦੇ ਨੇ।
ਓਏ, ਰਾਜਾ ਉਹ ਜੋ ਰੱਜ ਗਿਆ, ਜਿਹਦੀ ਭੁੱਖ ਜਾਰੀ ਆ ਤਾਂ ਸਮਝ ਲਓ ਭਿਖਾਰੀ ਆ, ਚਾਹੇ ਉਹ ਤਖਤ ਤੇ ਕਿਉਂ ਨਾ ਬੈਠਾ ਹੋਵੇ।
ਸਹੀ ਗੱਲ ਹੈ।
ਕਾਕਾ, ਐਸਡੀਓ ਸਾਹਿਬ ਆ ਗਏ ਆ?
ਬਾਪੂ ਜੀ, ਤੁਸੀਂ ਨੈਬ ਸਿੰਘ?
ਹਾਂ।
ਆ ਜਾਓ ਜੀ, ਸਾਹਿਬ ਜੀ ਤੁਹਾਡੀ ਵੇਟ ਕਰਦੇ ਪਏ ਨੇ। ਸਾਹਿਬ ਜੀ, ਆ ਨੈਬ ਸਿੰਘ ਆ ਗਏ ਜੀ।
ਅੱਛਾ, ਐਂ ਕਰ, ਪਹਿਲਾਂ ਪਾਣੀ ਪਿਆ ਤੇ ਫਿਰ ਚਾਹ ਲੈ ਕੇ ਆ ਵਧੀਆ ਜਿਹੀ। ਆਓ ਬਾਪੂ ਜੀ, ਬੈਠੋ ਤੁਸੀਂ।
ਪੁੱਤਰਾ, ਤੂੰ ਐਸਡੀਓ ਬਲਦੇਵ ਸਿੰਘ?
ਹਾਂ ਬਾਪੂ, ਮੈਂ ਹੀ ਹਾਂ ਐਸਡੀਓ ਬਲਦੇਵ ਸਿੰਘ। ਤੂੰ ਸਹੀ ਕਹਿੰਦਾ ਸੀ ਬਾਪੂ, ਜਿਹੜੇ ਬੇਈਮਾਨ ਹੁੰਦੇ ਨੇ, ਉਹਨਾਂ ਦੀ ਔਲਾਦ ਕਦੇ ਸਹੀ ਨਹੀਂ ਹੁੰਦੀ। ਮੇਰਾ ਇੱਕੋ ਇੱਕ ਮੁੰਡਾ ਹੈ, ਚਿੱਟਾ, ਸਮੈਕ, ਉਹ ਮੈਨੂੰ ਤਾਂ ਨਾਂ ਵੀ ਨਹੀਂ ਆਉਂਦੇ ਕੀ ਕੀ ਖਾਣ ਲੱਗ ਪਿਆ। ਲੱਗਦਾ ਕਿਸੇ ਦੀ ਬਦਦੁਆ ਲੱਗ ਗਈ। ਚਲੋ ਖੈਰ, ਲਿਆ ਬਾਪੂ, ਤੁਹਾਡੀ ਫਾਈਲ ਦਿਖਾਓ। ਕੱਲ੍ਹ ਨੂੰ ਤੁਹਾਡਾ ਮੀਟਰ ਲੱਗਾ ਲਓ।
ਆ ਲਓ ਜੀ।
ਆ ਬਾਪੂ, ਤੇਰੇ ਪੁਰਾਣੇ ਮੀਟਰ ਦਾ ਨੰਬਰ ਨਹੀਂ ਲਿਖਿਆ ਕਲਰਕ ਨੇ। ਇਹ ਬੈਲ ਵੀ ਨਹੀਂ ਵੱਜਦੀ। ਚੱਲ ਬਾਪੂ, ਤੂੰ ਬੈਠ, ਮੈਂ ਕਲਰਕ ਨੂੰ ਬੁਲਾ ਕੇ ਲੈ ਕੇ ਆਉਣਾ।
ਸਾਹਿਬ ਜੀ, ਤੁਸੀਂ ਬੈਠੋ, ਮੈਂ ਲਿਆਉਣਾ।
ਨਹੀਂ ਨਹੀਂ ਬਾਪੂ, ਤੂੰ ਬਹੁਤ ਚੱਕਰ ਮਾਰ ਲਏ, ਤੁਸੀਂ ਬੈਠੋ, ਮੈਂ ਬੁਲਾ ਕੇ ਲੈ ਕੇ ਆਉਣਾ। ਚਰਨ ਸਿੰਘ, ਪਲੀਜ਼ ਬੈਠੋ। ਚਰਨ ਸਿੰਘ, ਤੂੰ ਮੇਰੇ ਨਾਲ ਆ।
ਸਾਹਿਬ ਜੀ, ਆਪ ਕਾਹਨੂੰ ਖੇਚਲਾ ਕਰ ਲਈ, ਘੰਟੀ ਵਜਾ ਦਿੰਦੇ।
ਉਹ ਯਾਰ, ਘੰਟੀ ਵਜਾਉਂਦਾ ਸੀ, ਘੰਟੀ ਵੱਜੀ ਨਹੀਂ। ਤੂੰ ਫਾਈਲ ਦੇ ਉੱਤੇ ਮੀਟਰ ਨੰਬਰ ਨਹੀਂ ਲਿਖਿਆ।
ਕਿਹੜੀ ਫਾਈਲ ਦੀ ਗੱਲ ਕਰਦੇ ਹੋ? ਕਿਹੜੇ ਮੀਟਰ ਨੰਬਰ ਦੀ ਗੱਲ ਕਰਦੇ ਹੋ ਤੁਸੀਂ?
ਉਹ ਯਾਰ, ਫਾਈਲ ਮੇਰੇ ਆਫਿਸ ਦੇ ਵਿੱਚ ਆਈ ਹੈ, ਇੱਕ ਬਜ਼ੁਰਗ ਆਇਆ ਬੈਠਾ ਆਫਿਸ ਦੇ ਵਿੱਚ।
ਜੇ ਕੋਈ ਮੇਰੇ ਕੋਲੇ ਕੋਈ ਬਜ਼ੁਰਗ ਫਾਈਲ ਦੇ ਕੇ ਜਾਂਦਾ ਤਾਂ ਮੇਰੇ ਹੱਥਾਂ ਵਿੱਚ ਦੀ ਉਹ ਲੰਘਦੀ, ਤੁਹਾਡੇ ਕੋਲੇ ਜਾਂਦੀ।
ਯਾਰ, ਇੱਥੇ ਬਾਪੂ ਬੈਠਾ ਸੀ। ਯਾਰ, ਕਿੱਧਰ ਗਿਆ ਬਜ਼ੁਰਗ ਫਾਈਲ ਲੈ ਕੇ? ਇੱਥੇ ਛੱਡ ਕੇ ਗਿਆ ਮੈਂ ਬੈਠੇ ਨੂੰ।
ਸਾਹਿਬ ਜੀ, ਆਪਣੇ ਕੋਲੇ ਮੀਟਰ ਵਾਲੀ ਕੋਈ ਫਾਈਲ ਹੀ ਨਹੀਂ ਆਈ।
ਉਹ ਯਾਰ, ਕੱਲ੍ਹ ਕੋਈ ਬਜ਼ੁਰਗ ਖੁਦ ਆ ਕੇ ਤੇਰੇ ਕੋਲੋਂ ਫਾਈਲ ਲੈ ਕੇ ਗਿਆ।
ਪਿਛਲੇ 5-6 ਦਿਨਾਂ ਤੋਂ ਜੀ ਆਪਾਂ ਨੇ ਕੋਈ ਮੀਟਰ ਵਾਲੀ ਫਾਈਲ ਹੀ ਨਹੀਂ ਕੱਢੀ।
ਇਹ ਕਿਵੇਂ ਹੋ ਸਕਦਾ ਯਾਰ? ਬੈਲ ਵੱਜੀ ਨਹੀਂ ਸੀ, ਮੈਂ ਤੈਨੂੰ ਬੁਲਾਉਣ ਚਲਾ ਗਿਆ।
ਇੱਕ ਮਿੰਟ ਜੀ, ਰੁਕੋ। ਆਹ ਦੇਖੋ ਜੀ, ਬੈਲ ਤਾਂ ਵੱਜਦੀ ਹੈ ਜੀ।
ਯਾਰ, 10 ਮਿੰਟ ਪਹਿਲਾਂ ਮੈਂ ਬੈਲ ਵਜਾਈ ਸੀ, ਉਦੋਂ ਵੱਜੀ ਨਹੀਂ ਸੀ।
ਹਾਂਜੀ ਸਾਹਿਬ ਜੀ, ਤੁਸੀਂ ਬੁਲਾਇਆ ਜੀ?
ਉਹ ਬਜ਼ੁਰਗ ਕਿੱਥੇ ਹੈ?
ਕਿਹੜਾ ਬਜ਼ੁਰਗ ਜੀ?
ਉਹ ਜਿਹਨੂੰ ਤੂੰ ਮੇਰੇ ਕੋਲ ਛੱਡ ਕੇ ਗਿਆ ਸੀ ਪਹਿਲਾਂ।
ਮੈਂ ਤਾਂ ਇੱਥੇ ਕਿਸੇ ਨੂੰ ਛੱਡ ਕੇ ਗਿਆ ਜੀ।
ਯਾਰ, 10 ਮਿੰਟ ਪਹਿਲਾਂ ਤੂੰ ਮੇਰੇ ਕੋਲ ਇੱਕ ਬਜ਼ੁਰਗ ਨੂੰ ਦਫ਼ਤਰ 'ਚ ਛੱਡ ਕੇ ਗਿਆ।
ਮੈਂ ਇੱਥੇ ਕਿਸੇ ਨੂੰ ਨਹੀਂ ਛੱਡ ਕੇ ਗਿਆ ਜੀ, ਮੈਂ ਤਾਂ ਘਰ ਤੋਂ ਹੀ ਹੁਣ ਆਇਆ। ਤੁਸੀਂ ਬੈਲ ਮਾਰੀ ਤੇ ਮੈਂ ਅੰਦਰ ਆ ਗਿਆ।
ਇਹ ਤਾਂ ਜੀ ਮੈਨੂੰ ਕੱਲ੍ਹ ਕਹਿ ਕੇ ਗਿਆ ਸੀ, ਮੈਂ 10 ਮਿੰਟ ਸਵੇਰੇ ਲੇਟ ਆਊਂਗਾ।
ਯਾਰ, ਇਹ ਕਿਵੇਂ ਹੋ ਸਕਦਾ ਹੈ? 10 ਮਿੰਟ ਪਹਿਲਾਂ ਤੂੰ ਨੈਬ ਸਿੰਘ ਨਾਂ ਦੇ ਬਜ਼ੁਰਗ ਨੂੰ ਇੱਥੇ ਮੇਰੇ ਕੋਲ ਛੱਡ ਕੇ ਗਿਆ ਸੀ।
ਮੈਂ ਤਾਂ ਜੀ ਘਰ ਤੋਂ ਹੀ ਹੁਣ ਆਇਆ।
2 ਮਿੰਟ ਬੈਠੋ ਸਰ, ਬੈਠੋ 2 ਮਿੰਟ ਜੀ। ਤੁਸੀਂ ਇਸ ਬਜ਼ੁਰਗ ਦੀ ਗੱਲ ਕਰਦੇ ਸਾਹਿਬ ਜੀ?
ਬਿਲਕੁਲ ਇਹੀ, ਨੈਬ ਸਿੰਘ।
ਇਹ ਕਿਵੇਂ ਹੋ ਸਕਦਾ ਜੀ?
ਯਾਰ, ਹੋ ਕਿਉਂ ਨਹੀਂ ਸਕਦਾ? 10 ਮਿੰਟ ਪਹਿਲਾਂ ਇੱਥੇ ਹੀ ਬੈਠਾ ਸੀ।
ਇਹ ਤਾਂ 5 ਸਾਲ ਪਹਿਲਾਂ ਮਰ ਚੁੱਕਿਆ ਜੀ।
5 ਸਾਲ ਪਹਿਲਾਂ ਮਰ ਗਿਆ? 10 ਮਿੰਟ ਪਹਿਲਾਂ ਇੱਥੇ ਬੈਠਾ ਸੀ, ਉਹਨੇ ਮੇਰੇ ਨਾਲ ਗੱਲਾਂ ਕੀਤੀਆਂ ਨੇ। ਮੈਂ ਤੈਨੂੰ ਬੁਲਾਉਣ ਗਿਆ, ਜਸਟ ਤੈਨੂੰ ਬੁਲਾ ਕੇ ਲਿਆਇਆ, ਉਹ ਇੱਥੋਂ ਗਾਇਬ ਹੋ ਗਿਆ।
ਹਾਂ, ਮੀਟਰ ਲਵਾਉਣ ਲਈ ਮਰਨ ਤੋਂ ਪਹਿਲਾਂ ਇਹ ਗੇੜੇ ਬਹੁਤ ਮਾਰਦਾ ਸੀ। ਇਹ ਰੌਲਾ ਪਾਉਂਦਾ ਸੀ ਕਿ ਮੇਰੇ ਤੋਂ ਮੀਟਰ ਲਵਾਉਣ ਦੇ ਪੈਸੇ ਮੰਗੇ ਜਾ ਰਹੇ ਨੇ। ਮੀਟਰ ਲੱਗਿਆ ਨਹੀਂ, ਅੱਕ ਕੇ ਇਹਨੇ ਖੁਦਕੁਸ਼ੀ ਕਰ ਲਈ। ਸਾਲ ਪਹਿਲਾਂ ਇੱਕ ਐਸਡੀਓ ਨਾਲ ਵੀ ਐਂ ਹੋਇਆ ਸੀ, ਉਹਨੂੰ ਵੀ ਏਦਾਂ ਹੀ ਦਿਖਾਈ ਦਿੱਤਾ ਸੀ।
ਜੇ ਮੇਰੇ ਚੱਕਰਾਂ ਨੇ ਤੁਹਾਨੂੰ ਚੱਕਰਾਂ ਦੇ ਵਿੱਚ ਨਾ ਨਾ ਪਾਇਆ, ਤਾਂ ਮੈਨੂੰ ਪਿਓ ਦਾ ਪੁੱਤ ਨਾ ਕਿਹੋ।
ਪਤਾ ਨਹੀਂ ਇਹ ਚਮਤਕਾਰ ਹੈ ਜਾਂ ਕੀ ਹੈ, ਪਰ ਹੈ ਸੱਚ ਹੈ।
ਇਹ ਜਿਹੜੇ ਇਹੋ ਜਿਹੇ ਬੇਈਮਾਨ ਬੰਦੇ ਹੁੰਦੇ ਆ ਨਾ, ਇਹਨਾਂ ਦੀ ਬਹੁਤ ਜ਼ਿਆਦਾ ਔਲਾਦ ਗਲਤ ਹੁੰਦੀ ਹੈ।
ਮੇਰਾ ਇੱਕੋ ਇੱਕ ਮੁੰਡਾ ਹੈ, ਚਿੱਟਾ, ਸਮੈਕ, ਮੈਨੂੰ ਤਾਂ ਨਾਂ ਵੀ ਨਹੀਂ ਆਉਂਦੇ ਕੀ ਕੀ ਖਾਣ ਲੱਗ ਪਏ।
ਬਈ ਉਸ ਡਾਢੇ ਦੇ ਲੇਖੇ ਜੋਖੇ ਨਾ ਬੜੇ ਡਾਢੇ ਆ।
ਲੱਗਦਾ ਕਿਸੇ ਦੀ ਬਦਦੁਆ ਲੱਗ। ਓ ਮਾਈ ਗੌਡ।
ਮਹੀਨਾ ਛੱਡ, 6 ਮਹੀਨੇ ਗੇੜੇ ਮਾਰੀ ਚੱਲ, ਮੈਨੂੰ ਕੀ ਫਰਕ ਪੈਂਦਾ?
ਇਹ ਤੁਹਾਡਾ ਤਰੀਕਾ ਕੋਈ ਗੱਲ ਕਰਨ ਦਾ?
ਉਹ ਮੈਂ ਤਾਂ ਹੀ ਗੱਲ ਕਰਦਾ ਓਏ।
ਅੱਜ ਤਾਂ ਜੇ ਮੈਂ ਆਪਦੀ ਤਾਰ ਲੈ ਕੇ ਜਾਊਂਗਾ।
ਇਹ ਕਾਹਦਾ ਰੌਲਾ ਹੈ?
ਐ ਨਹੀਂ ਤੈਨੂੰ ਤਾਰ ਮਿਲਦੀ।
ਇੱਕ ਮਹੀਨਾ ਹੋ ਗਿਆ ਅੱਜ ਮੈਨੂੰ ਪੂਰੇ ਗੇੜੇ ਮਾਰਦੇ, ਅੱਜ ਤਾਂ ਮੈਂ ਆਪਦੀ ਤਾਰ ਲੈ ਕੇ ਹੀ ਜਾਣੀ ਹੈ।
ਤੈਨੂੰ ਪੰਜਾਬੀ 'ਚ ਗੱਲ ਸਮਝ ਨਹੀਂ ਆਉਂਦੀ? ਬਿਨਾਂ ਫੀਸ ਤੋਂ ਤੇਰਾ ਕੰਮ ਨਹੀਂ ਹੋਣਾ।
ਉਹ ਕਿਹੜੀ ਫੀਸ ਦੀ ਗੱਲ ਕਰਦੇ ਹੋ ਜਨਾਬ ਤੁਸੀਂ?
ਤੈਨੂੰ ਨਹੀਂ ਪਤਾ ਕਿਹੜੀ ਫੀਸ ਹੈ?
ਤੁਸੀਂ ਐਂ ਕਰੋ, ਤੁਸੀਂ ਮੈਨੂੰ ਰਸੀਦ ਦਿਓ, ਮੈਂ ਤੁਹਾਨੂੰ ਫੀਸ ਦਿੰਨਾ।
ਹੋਰ ਰਸੀਦ ਰਸੂਦ ਨਹੀਂ ਮਿਲਦੀ ਇਹਦੀ ਕੋਈ।
ਉਹ ਕੀ ਗੱਲ ਕਰਦੇ ਹੋ ਜਨਾਬ, ਸਰਕਾਰੀ ਖਜ਼ਾਨੇ 'ਚ 1 ਰੁਪਿਆ ਵੀ ਜਮ੍ਹਾਂ ਹੋਵੇ ਨਾ ਤਾਂ ਉਹਦੀ ਰਸੀਦ ਮਿਲਦੀ ਹੈ, ਤੇ ਤੁਸੀਂ 1000 ਰੁਪਏ ਲੈ ਕੇ ਕਹਿੰਦੇ ਹੋ ਕਿਹੜੀ ਰਸੀਦ? ਤੁਸੀਂ ਸਾਡੇ ਵਰਗੇ ਪੜ੍ਹੇ ਲਿਖੇ ਮੁੰਡੇ ਨਾਲ ਇਹੋ ਜਿਹਾ ਕੁਝ ਕਰਦੇ ਹੋ ਤਾਂ ਅਨਪੜ੍ਹ ਬੰਦੇ ਨਾਲ ਕੀ ਕਰਦੇ ਹੋਵੋਗੇ?
ਕੀ ਗੱਲ ਹੋ ਗਈ ਮਨਜੀਤ?
ਸਾਹਿਬ ਜੀ, ਇਹ ਤੁਹਾਨੂੰ ਮੈਂ ਦੱਸਦਾ ਜਨਾਬ, ਤਿੰਨ ਮੇਰੀਆਂ ਭੈਣਾਂ ਨੇ, ਪਿਓ ਮੇਰਾ ਹੈ ਨਹੀਂ, ਕੱਲਾ ਮੈਂ ਘਰੇ ਕਮਾਉਣ ਵਾਲਾ, ਦੁੱਧ ਵੇਚ ਵੇਚ ਮੈਂ ਗੁਜ਼ਾਰਾ ਕਰਦਾ। ਇੱਕ ਮਹੀਨਾ ਹੋ ਗਿਆ ਮੈਨੂੰ ਦੀਵੇ ਲਾ ਲਾ ਪੜ੍ਹਦੇ ਨੂੰ, ਉੱਤੋਂ ਪੇਪਰ ਮੇਰੇ ਸਿਰ ਤੇ ਨੇ, ਤੇ ਇਹਨਾਂ ਨੂੰ ਜੇ ਤਾਰ ਲੈਣ ਵਾਸਤੇ ਕਹੋ ਤਾਂ ਕਹਿੰਦੇ ਨੇ ਪਹਿਲਾਂ 1000 ਰੁਪਏ ਦਿਓ, ਫੇਰ ਤਾਰ ਪਊਗੀ।
ਸਾਹਿਬ ਜੀ, ਅੱਧੇ ਕਿੱਲੇ ਇਹਨਾਂ ਤਾਰ ਪੈਣੀ ਇਹਨਾਂ ਦੇ।
ਫਿਰ ਤੁਸੀਂ ਕਿਹੜਾ ਆਪਦੇ ਘਰੋਂ ਪਵਾਉਣੀ ਹੈ ਜਨਾਬ? ਜਦੋਂ ਸਰਕਾਰ ਸਾਡੇ ਤੋਂ ਬਿੱਲ ਭਰਵਾਉਂਦੀ ਹੈ, ਮੀਟਰਾਂ ਦਾ ਕਿਰਾਇਆ ਸਾਨੂੰ ਪੈਂਦਾ ਹੈ, ਤਾਰਾਂ ਦਾ ਕਿਰਾਇਆ ਸਾਨੂੰ ਪੈਂਦਾ ਹੈ, ਤਾਂ ਤਾਰ ਵੀ ਤਾਂ ਸਰਕਾਰੀ ਖਜ਼ਾਨੇ 'ਚ ਹੀ ਪਊਗੀ ਨਾ।
ਗੱਲ ਸੁਣ ਮਨਜੀਤ, ਤੂੰ ਸਟੋਰ ਦੇ ਵਿੱਚ ਜਾ, ਜਿੰਨੀ ਇਹਨੂੰ ਤਾਰ ਚਾਹੀਦੀ ਹੈ ਮੇਰੇ ਦਫ਼ਤਰ ਦੇ ਵਿੱਚ ਲੈ ਕੇ ਆ। ਆ ਵੀਰ ਮੇਰਿਆ, ਤੂੰ ਮੇਰੇ ਨਾਲ ਦਫ਼ਤਰ ਦੇ ਵਿੱਚ ਆ। ਆ ਜਾ ਵੀ ਆ ਜਾ, ਤੂੰ ਬੈਠ, ਤੈਨੂੰ ਹੁਣੇ ਤਾਰ ਮਿਲ ਜਾਂਦੀ ਹੈ।
ਹਾਂਜੀ ਸਾਹਿਬ ਜੀ।
ਚਰਨ ਸਿੰਘ ਨੂੰ ਬੁਲਾ, ਉਹਨੂੰ ਕਹਿ ਸਾਰੀਆਂ ਫਾਈਲਾਂ ਹੁਣੇ ਲੈ ਕੇ ਆਵੇ।
ਠੀਕ ਹੈ ਜੀ।
ਸਾਰੀਆਂ ਫਾਈਲਾਂ ਮੈਂ ਲੈ ਆਇਆ ਸਾਹਿਬ ਜੀ, ਮੈਨੂੰ ਪਤਾ ਸੀ ਵੀ ਤੁਸੀਂ ਸਾਰੀਆਂ ਫਾਈਲਾਂ ਮੰਗਵਾਓਗੇ।
ਤੈਨੂੰ ਕਿਵੇਂ ਪਤਾ ਸੀ ਬਈ?
ਮੈਨੂੰ ਪਤਾ ਸਰ, ਜਦੋਂ ਐਸਡੀਓ ਸਾਹਿਬ ਨਾਲ ਇੰਜ ਹੋਇਆ ਸੀ, ਉਹਨਾਂ ਸਾਰੀਆਂ ਫਾਈਲਾਂ ਹੀ ਮੰਗਵਾਈਆਂ ਸੀ।
ਹਾਂਜੀ ਸਾਹਿਬ ਜੀ, ਆਹ ਤਾਰ ਲਿਆਇਆ ਸੀ ਜੀ ਮੈਂ।
ਇੱਧਰ ਰਿਸੀਵ ਕਰਵਾਓ।
ਠੀਕ ਹੈ ਜੀ।
ਚਰਨ ਸਿੰਘ, ਅੱਜ ਤੋਂ ਬਾਅਦ ਫਾਈਲਾਂ ਨੂੰ ਰੇੜੂ ਲਾਉਣੇ ਬੰਦ ਕਰੋ, ਫਾਈਲਾਂ ਨੂੰ ਆਪਣੇ ਆਪ ਚੱਲਣ ਦਿਓ। ਸੁਣ ਗਿਆ ਹਰਜੀਤ ਸਿੰਘ?
ਹਾਂਜੀ ਸਰ।
ਤੂੰ ਇਸ ਮੁੰਡੇ ਨਾਲ ਇਹਦੇ ਘਰੇ ਜਾ।
ਠੀਕ ਹੈ।
ਇਹਦੀ ਲਾਈਟ ਚਾਲੂ ਕਰਕੇ ਮੈਨੂੰ ਸ਼ਾਮ ਨੂੰ ਰਿਪੋਰਟ ਦੇ ਆ ਕੇ।
ਕਹਿੰਦੇ ਪੈਸਾ ਨਾਲ ਨਹੀਂ ਜਾਂਦਾ, ਫਿਰ ਵੀ ਬੰਦਾ ਬੰਦੇ ਨੂੰ ਖਾਂਦਾ। ਖਾਣੀਆਂ ਸਿਰਫ ਦੋ ਹੀ ਰੋਟੀਆਂ, ਨੀਤਾਂ ਨੇ ਹਾਲੇ ਵੀ ਖੋਟੀਆਂ। ਹੋ ਗਏ ਖੋਟੇ ਸਾਡੇ ਸੁਬਾ ਮੌਲਾ ਮੇਰਿਆ, ਚਲਾ ਦੇ ਤੂੰ ਈਮਾਨ ਦੀ ਹਵਾ ਮੌਲਾ ਮੇਰਿਆ, ਚਲਾ ਦੇ ਤੂੰ ਈਮਾਨ ਦੀ।